ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਪੰਜਾਬ ਦੇ bathinda ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ bathinda ਦੀ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਨਜ਼ਦੀਕ ਲਸਾੜਾ drain ਦੇ ਵਿੱਚ ਮੁੜ ਤੋਂ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਸੀਮਿੰਟ ਦੇ ਨਾਲ ਭਰਿਆ ਹੋਇਆ ਇੱਕ ਕੂੜਾ ਟਰਾਲਾ ਲਸਾੜਾ drain ਦੇ ਵਿੱਚ ਜਾ ਡਿੱਗਿਆ ਤੇ ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਲੋਕਾਂ ਦਾ ਇਕੱਠ ਲੱਗ ਗਿਆ ਹੈ ਤੇ ਤਸਵੀਰਾਂ ਹਾਦਸੇ ਦੀਆਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਸੀਮਿੰਟ ਦੇ ਨਾਲ ਭਰਿਆ ਹੋਇਆ ਇਹ ਘੋੜਾ ਟਰਾਲਾ ਇਸ drain ਦੇ ਵਿੱਚ ਜਾ ਡਿੱਗਿਆ। ਦੱਸਿਆ ਜਾ ਰਿਹਾ ਜਿਸ ਵੇਲੇ ਇਹ ਹਾਦਸਾ ਹੋਇਆ ਉਸ ਵੇਲੇ ਇਹ ਘੋੜਾ ਟਰਾਲਾ ਰੇਲਿੰਗ ਨੂੰ ਤੋੜਦਾ ਹੋਇਆ drain ਦੇ ਵਿੱਚ ਜਾ ਡਿੱਗਿਆ ਤੇ ਇਸ ਘੋੜੇ ਟਰਾਲੇ ਦੇ ਵਿੱਚ driver ਅਤੇ ਕਲੀਨਰ ਸਵਾਰ ਸਨ, ਜਦਕਿ driver ਨੇ ਪਹਿਲਾਂ ਹੀ ਟਰੱਕ ਵਿੱਚੋਂ ਛਾਲ ਮਾਰ ਦਿੱਤੀ ਸੀ। ਘੋੜਾ ਟਰਾਲੇ ਨੂੰ ਬਾਹਰ ਕੱਢਣ ਦੇ ਲਈ ਕਾਰਜ ਆਰੰਭੇ ਜਾ ਰਹੇ ਨੇ।
ਅੱਜ ਕਰੀਬ 6 ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੁਲ ਹੈ, ਲਸਾੜਾ ਪੁਲ ਤੇ ਨਹਿਰ ਦਾ, ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮਿੰਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ driver ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ driver ਜਿਹੜਾ ਹੈ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ। ਇਹ ਜਿਹੜਾ driver ਜਿਹੜਾ ਹੈਗਾ ਉਹ ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਨਹੀਂ ਕੋਈ ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ, ਚੱਲ ਰਿਹਾ ਹਾਲੇ, ਤੇ ਉਹਦੇ ਬਾਰੇ ਬਾਕੀ ਉਹ ਮਹਿਕਮਾ ਹੀ ਦੱਸ ਸਕਦਾ।
ਜਾਣਕਾਰੀ ਲਈ ਇੱਥੇ ਗੱਲ ਇਹ ਵੀ ਸਾਂਝੀ ਕਰ ਦਈਏ ਕਿ ਕੁਝ ਮਹੀਨੇ ਪਹਿਲਾਂ ਯਾਨੀ ਕਿ 25 ਦਸੰਬਰ ਨੂੰ ਇਸ ਲਸਾੜਾ drain ਦੇ ਵਿੱਚ ਇੱਕ ਨਿੱਜੀ ਬੱਸ ਵੀ ਡਿੱਗੀ ਸੀ, ਜਿਸ ਦੇ ਚਲਦਿਆਂ ਇਸ ਦੇ ਵਿੱਚ 8 ਲੋਕਾਂ ਦੀ ਮੌਤ ਹੋ ਗਈ ਸੀ ਤੇ ਕਈ ਲੋਕ ਜ਼ਖਮੀ ਵੀ ਹੋ ਗਏ ਸਨ। ਇੱਥੇ ਇਹ ਵੀ ਦੱਸ ਦਈਏ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਪੁਲ ਨੂੰ ਲਗਾਤਾਰ ਚੌੜਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਲਈ ਇੱਥੇ ਵੀ ਦੱਸ ਦਈਏ ਕਿ ਇਸ ਪੁਲ ਦੇ ਉੱਪਰ ਰੇਲਿੰਗ ਨਹੀਂ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪਿੰਡ ਵਾਸੀਆਂ ਦੇ ਇਸ ਪੁਲ ਨੂੰ ਲਗਾਤਾਰ ਚੌੜਾ ਕਰਨ ਦੀ ਮੰਗ ਦੇ ਉੱਪਰ ਪ੍ਰਸ਼ਾਸਨ ਕਦੋਂ ਤੱਕ ਵਿਚਾਰ ਚਰਚਾ ਕਰਦਾ ਹੈ ਤੇ ਅਮਲ ਦੇ ਵਿੱਚ ਲਿਆਉਂਦਾ ਹੈ। Bureau report, Jagbani TV.